ਹਾਂਜੀ, ਅੱਜ ਆਪਣਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਆਉਣਾ, ਕਿੱਥੋਂ ਪਹੁੰਚੇ?
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲੇ ਤੋਂ ਪਹੁੰਚੇ ਹਾਂ ਜੀ ਭਗਵੰਤ ਸਿੰਘ ਮਾਨ ਜੀ ਦੀ ਰੈਲੀ ਦੇ ਵਿੱਚ। ਆ ਸਾਡੇ ਪਿੰਡ ਪੱਖੋ ਕਲਾਂ ਦੀ ਸਾਰੀ ਟੀਮ ਖੜੀ ਹੈ। ਸੋ ਅਸੀਂ ਉਹਨਾਂ ਨੂੰ ਇਹ ਕਹਿਣ ਵਾਸਤੇ ਆਏ ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਦੋ ਵਾਰਾਂ ਸੰਗਰੂਰ ਜ਼ਿਲ੍ਹੇ ਨੇ ਜਿਤਾ ਕੇ ਭੇਜਿਆ ਬਹੁਤ ਲੱਖਾਂ ਦੀ ਲੀਡ ਤੇ, ਸੋ ਇਸੇ ਤਰ੍ਹਾਂ ਅਸੀਂ ਅੱਜ ਹੁਣ ਸਾਡੇ ਗੁਰਮੀਤ ਸਿੰਘ ਜੀ ਮੀਤ ਹੇਅਰ ਬਰਨਾਲਾ ਜੀ ਨੂੰ ਲੱਖਾਂ ਦੀ ਗਿਣਤੀ ਦੀ ਮਤਲਬ ਲੀਡ ਦੇ ਨਾਲ ਜਿਤਾ ਕੇ ਭੇਜਾਂਗੇ। ਸੋ ਸਾਨੂੰ ਯਕੀਨ ਹੈ ਕਿ ਸਾਡੇ ਜਿਹੜੇ ਸਾਥੀ ਨੇ ਸੰਗਰੂਰ ਦੇ, ਇਤਿਹਾਸਕ ਇਤਿਹਾਸ ਰਚਦੇ ਨੇ। ਪਹਿਲਾਂ ਸਾਡੇ ਨ- ਸੰਗਰੂਰ ਜ਼ਿਲ੍ਹੇ ਦਾ ਇਤਿਹਾਸ ਰਚਿਆ, ਭਗਵੰਤ ਸਿੰਘ ਮਾਨ ਨੂੰ ਭੇਜਿਆ ਸੰਸਦ ਵਿੱਚ। ਸੋ ਇਸੇ ਤਰ੍ਹਾਂ ਹੁਣ ਅਸੀਂ ਗੁਰਮੀਤ ਸਿੰਘ ਮੀਤ ਹੇਅਰ ਨੂੰ ਲੱਖਾਂ ਦੀ ਲੀਡ ਦੇ ਨਾਲ ਜਿਤਾ ਕੇ ਅਸੀਂ ਸੰਸਦ ਵਿੱਚ ਭੇਜਾਂਗੇ। ਸੋ ਸਾਡਾ ਪੱਕਾ ਯਕੀਨ ਹੈ ਜੀ।
ਕਿਹੜੇ ਕਿਹੜੇ ਕੰਮ ਨੇ ਜਿਨ੍ਹਾਂ ਤੋਂ ਤੁਸੀਂ ਖੁਸ਼ ਹੋ ਹੁਣ ਤੱਕ?
ਦੇਖੋ ਜੀ, ਕੰਮ ਲੋਕ ਜਿਹੜੇ ਇਸ ਤੋਂ ਪਹਿਲਾਂ ਪੈਂਹਠ ਸੱਤਰ ਸਾਲ ਬਾਕੀ ਪਾਰਟੀਆਂ ਨਹੀਂ ਕਰ ਸਕੀਆਂ, ਇਹਨਾਂ ਨੇ ਹੋਂਦ ਵਿੱਚ ਆ ਕੇ ਜਦੋਂ ਸਰਕਾਰ ਬਣਾਈ ਪੰਜਾਬ ਦੇ ਵਿੱਚ, ਉਸੇ ਟਾਈਮ ਹੀ ਆਉਣ ਸਾਰ ਹੀ ਕੰਮ ਕਰਨੇ ਸ਼ੁਰੂ ਕਰਤੇ, ਜਿਹੜੇ ਕਿ ਦੋ ਸਾਲਾਂ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਨੇਗੇ, ਜਿਹਦੇ ਕੰਮਾਂ ਤੋਂ ਲੋਕ ਬਹੁਤ ਖੁਸ਼ ਨੇਗੇ।
ਹਾਂਜੀ, ਸਰਕਾਰ ਦੇ ਕਿਹੜੇ ਕਿਹੜੇ ਕੰਮਾਂ ਤੋਂ ਤੁਸੀਂ ਖੁਸ਼ ਹੋ ਕੇ ਵੋਟਾਂ ਪਾਉਣ ਜਾ ਰਹੇ ਹੋ ਉਹਨਾਂ ਨੂੰ?
ਦੇਖੋ ਜੀ, ਖੁਸ਼ ਤਾਂ ਇੱਕ ਤਾਂ ਜਿਹੜੇ ਕਿਸਾਨ ਵੀਰ ਨੇਗੇ, ਇਹਨਾਂ ਦੇ ਜਿਹੜੇ ਮਤਲਬ ਕਿ ਨਹਿਰੀ ਪਾਣੀ ਬਹੁਤ ਲੰਮੇ ਸਮੇਂ ਤੋਂ ਨਹੀਂ ਚੱਲਦਾ ਸੀ ਬੰਨ੍ਹਾਂ ਦੇ ਵਿੱਚ, ਇਹਨਾਂ ਨੇ ਵਾਅਦਾ ਕੀਤਾ ਕਿ ਟੇਲ ਤੱਕ ਪਾਣੀ ਪਹੁੰਚਾਵਾਂਗੇ। ਬਹੁਤ ਥਾਂ ਪਹੁੰਚ ਗਿਆ ਟੇਲ ਤੱਕ। ਜੇ ਕੋਈ ਰਹਿੰਦੀ ਹੈ ਟੇਲ ਤੇ ਪਹੁੰਚਣਾ ਪਾਣੀ ਉੱਥੇ ਵੀ ਪਹੁੰਚੂਗਾ। ਸੋ ਤਿੰਨ ਸੌ ਜਿਹੜੀ ਯੂਨਿਟ ਹੈ ਹਰ ਇੱਕ ਵਰਗ ਨੂੰ ਇੱਦਾਂ ਦਿੱਤੀ ਹੈਗੀ, ਉਸ ਤੋਂ ਹਰ ਇੱਕ ਵਰਗ, ਸਾਰੇ ਵਰਗ ਖੁਸ਼ ਨੇਗੇ, ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਗਰੀਬ ਹੈ, ਅਮੀਰ ਹੈ, ਇਸ ਚੀਜ਼ ਤੋਂ ਸਾਰੇ ਖੁਸ਼ ਨੇਗੇ। ਜਿਹਦੇ ਲੱਖਾਂ ਦੀ ਗਿਣਤੀ ਵਿੱਚ ਬਿੱਲ ਜ਼ੀਰੋ ਆਉਣ ਲੱਗ ਗਏ ਨੇਗੇ। ਇਹ ਲੋਕ ਬਿੱਲ ਤੋਂ ਬਹੁਤ ਤੰਗ ਸੀਗੇ।
ਜੀ, ਉਹਨਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ ਉਹ ਤਾਂ।
ਕਿਹਨੂੰ ਜੀ?
ਅਮੀਰਾਂ ਨੂੰ।
ਕਿਹਨਾਂ ਨੂੰ ਜੀ?
ਅਮੀਰ ਅਮੀਰ ਲੋਕ।
ਦੇਖੋ ਜੀ, ਅਮੀਰ ਤੇ ਗਰੀਬ ਮੈਂ ਸਾਰੇ ਗਿਣਤੇ, ਜਿਹਨੂੰ ਮਤਲਬ ਤਿੰਨ ਸੌ ਯੂਨਿਟ ਮਹੀਨੇ ਦੀ ਮਾਫ ਕੀਤੀ ਹੈ, ਉਹਦੇ ਵਿੱਚ ਸਾਰੇ ਹੀ ਆ ਗਏ ਜੀ। ਗਰੀਬ ਦਾ ਮੰਨ ਲਓ ਖੁਸ਼ ਹੈ ਹੀ ਹੈ ਕਿ ਉਹਨੂੰ ਬ- ਬਿੱਲ ਭਰਨਾ ਬਹੁਤ ਔਖਾ ਸੀਗਾ, ਨਾਲ ਅਮੀਰ ਵੀ ਖੁਸ਼ ਨੇ ਇਸ ਗੱਲ ਤੋਂ ਬਹੁਤ।
ਕੁਝ ਕੁਝ ਮੰਗਾਂ ਸੀਗੀਆਂ ਜਿਹੜੀ ਇਹਨਾਂ ਦੇ ਐਲਾਨ ਕੀਤੇ ਸੀ, ਉਹ ਰਹਿ ਗਈਆਂ, ਉਹਨਾਂ ਨੂੰ ਕਿਵੇਂ ਦੇਖਦੇ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਵੀ ਇਹ ਜੇ ਟਾਹਣੀ ਹੈ ਬਹੁਤ ਉਲਝੀ ਹੋਈ ਸੀਗੀ, ਜਿਹਨੂੰ ਸੁਲਝ ਸੁਲਝਾਉਣ ਤੇ ਲੱਗੇ ਹੋਏ ਨੇ, ਸਮੇਂ ਨਾਲ ਉਹ ਵੀ ਸੁਲਝੂਗੀ। ਜੋ ਜਿੰਨੇ ਵੀ ਨੇ ਵਾਅਦੇ ਕੀਤੇ ਨੇ, ਮੇਰੀ ਗਰੰਟੀ ਹੈ, ਮੈਨੂੰ ਵਿਸ਼ਵਾਸ ਹੈ ਇਸ ਗੱਲ ਦਾ ਤੇ ਸਾਰੇ ਇਸ ਪਲਾਨ ਦੇ ਵਿੱਚ ਵਿੱਚ ਉਹ ਪੂਰੇ ਕਰਕੇ ਕਰਨਗੇ ਅੱਗੇ। ਜਿਵੇਂ ਇਹਨਾਂ ਨੇ ਕਹਿ ਦਿੱਤਾ ਕਿ ਹੱਥ ਬੰਨ੍ਹ ਕੇ ਨਹੀਂ ਸੀ ਵੋਟਾਂ ਮੰਗਦੇ, ਜੇ ਸਾਡੇ ਕੰਮ ਬੋਲਣਗੇ ਅਸੀਂ ਐ ਕਰਕੇ ਵੋਟਾਂ ਮੰਗਾਂਗੇ। ਇਹ ਪੱਕੀ ਗੱਲ ਹੈ, ਆਉਂਦੀਆਂ ਵਿਧਾਨ ਸਭਾ ਚੋਣਾਂ ਨੂੰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਇਸ ਤਰ੍ਹਾਂ ਵੋਟ ਮੰਗਣਗੇ। ਲੋਕ ਬਿਲਕੁਲ ਸਾਨੂੰ ਯਕੀਨ ਹੈ ਕਿ ਵੋਟਾਂ ਪਾਉਣਗੇ, ਕਿਉਂਕਿ ਇਹਨਾਂ ਦੇ ਕੰਮ ਬੋਲਣਗੇ।
ਕਿੰਨੇ ਕੁ ਵੋਟਾਂ ਤੇ ਜਿਤਾ ਰਹੇ ਹੋ ਤੁਸੀਂ ਇਹਨਾਂ ਨੂੰ?
ਹੈ ਜੀ, ਦੇਖੋ, ਲੱਖਾਂ ਦੀ ਗਿਣਤੀ ਵਿੱਚ ਇਹ ਲੀਡ ਅੱਗੇ ਜਾਊਗੀ, ਲੱਖਾਂ ਦੀ ਗਿਣਤੀ 'ਚ, ਹਜ਼ਾਰਾਂ ਦੀ ਨਹੀਂ, ਲੱਖਾਂ ਦੀ ਗਿਣਤੀ ਦੇ ਮਤਲਬ ਇਹ ਅੱਗੇ ਜਾਣਗੇ ਸਾਡੇ ਗੁਰਮੀਤ ਸਿੰਘ ਜੀ ਮੀਤ ਹੇਅਰ ਜੀ। ਸਾਨੂੰ ਯਕੀਨ ਹੈ ਪੱਕਾ ਇਸ ਗੱਲ ਦਾ।